ਹਾਂਜੀ, ਠੀਕ ਠਾਕ ਨੇ? ਉਮੀਦ ਕਰਦਾ ਤੁਸੀਂ ਵਧੀਆ ਹੀ ਹੋਵੋਗੇ ਜੀ। ਤੁਹਾਨੂੰ ਪਤਾ ਹੀ ਹੈ ਆਪਣਾ ਬੋਰਾਂ ਦਾ ਕੰਮ ਆ ਜੀ, ਤੇ ਆਪਾਂ ਰਸੀਦਪੁਰ ਪਿੰਡ ਦਰਿਆ ਵਿੱਚ ਲੱਗੇ ਹੋਏ ਆ ਜੀ। ਤੇ ਹੁਣ ਆਪਾਂ ਤੁਹਾਨੂੰ ਮੋਟਰ ਪਾਉਂਦੀ ਦਿਖਾਉਂਗੇ ਜੀ। ਚੱਲਦੇ ਜੀ ਹੁਣ ਆਪਾਂ ਬੋਰ ਵਾਲੀ ਮਸ਼ੀਨ ਕੋਲ ਨੂੰ ਜੀ। ਮੋਟਰ ਲੱਗੇ ਪਾਉਣ 5 ਦੀ, ਤੇ ਲੇਬਰ ਆਪਣੀ ਲੱਗੀ ਹੋਈ ਹੈ ਮੋਟਰ ਪਾਉਣ ਜੀ। ਫਿਰ ਦਿਖਾਵਾਂਗੇ ਤੁਹਾਨੂੰ ਮੋਟਰ ਚੱਲਦੀ ਜੀ। ਹਾਂ, ਹੁਣ ਬਾਈ ਮਿਸਤਰੀ ਸਾਹਿਬ ਮੋਟਰ ਛੱਡਦੇ ਆ, ਥੱਲੇ ਨੂੰ ਜਾ ਰਹੀ ਹੈ ਜੀ ਪਾਈਪ 'ਚ। ਤੇ ਹੁਣ ਦਿਖਾਉਂਦੇ ਜੀ ਹੁਣ ਮੋਟਰ ਚੱਲਦੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਮੋਟਰ ਤਾਂ ਚੱਲ ਪਈ ਜੀ। ਪਾਣੀ ਬਹੁਤ ਜ਼ਿਆਦਾ ਮੋਟਰ ਦਾ, ਪਾਣੀ ਸਾਂਭ ਨਹੀਂ ਹੁੰਦਾ ਜੀ। ਇੱਧਰ ਬਾਈ ਲੱਗੇ ਹੋਏ ਖਾਲ ਸਾਫ਼ ਕਰਨ। ਆਹ ਦੇਖੋ ਜੀ, ਬਾਈ ਮਾਲਕ ਵੀ ਵਿਚਾਰਾ ਆਪੇ ਨਾਲੇ ਲੱਗਿਆ ਖਾਲ ਸਾਫ਼ ਕਰਨ। ਤੇ ਕਾਫੀ ਪਾਣੀ ਮੋਟਰ ਦਾ ਜੀ। ਆ ਮੰਗੇ, ਚੜ੍ਹਾ ਤਾ ਡਾਕਟਰ?
ਲੱਗੇ ਆ ਜੀ ਡਾਕਟਰ ਚੜ੍ਹਾਉਣ।
ਅੱਛਾ। ਹੁਣ ਜਾਦੂ ਲੱਗਿਆ ਲਾਉਣ ਹੈ। ਆ ਕੱਢ ਦੇ, ਢੱਕਣ ਜਿਹਾ ਕੱਢ ਦੇ।
ਠੀਕ ਆ ਮਿਸਤਰੀ। ਉਹਨਾਂ ਨੂੰ ਦੱਸ ਭਾਈ, ਅਸੀਂ ਕਿਆ ਕਿਆ ਕਰਦੇ ਆ, ਸਾਨੂੰ ਬਾਅਦ ਦੱਸ।
ਕਿਆ ਗੱਲ ਹੋ ਗਈ ਹੁਣ ਮੰਗੇ?
ਕਿਆ ਲਾਣ ਲੱਗਿਆ ਚੈੱਕ ਵਾਲ?
ਕੁਝ ਨਹੀਂ, ਆ ਨਿਕਲੇ ਇਹ ਚ ਤੇ।
ਆ ਦੇਖੋ ਜੀ, ਇਹ ਚ ਪਰਾਲੀ ਪਾਈ ਤੀ ਸੇਫਟੀ ਵਾਸਤੇ।
ਤਾਗਾ ਸਫੈਦਾ ਲਿਆਓ।
ਹਾਂ, ਤਾਗਾ ਸਫੈਦਾ ਲਾ ਦੀਂ ਮੰਗੇ।
ਲੱਗਿਆ ਹੀ ਲੱਗਿਆ ਡਾਕਟਰ ਸਾਹਿਬ ਲਾਉਣ।
ਮੰਗਾ ਬਾਈ ਆਪਣਾ ਤਾਗਾ ਲਪੇਟਣ ਲੱਗਿਆ ਜੀ। ਲਓ ਜੀ, ਜਨਰੇਟਰ ਤਾਂ ਹੋ ਗਿਆ ਸਟਾਰਟ। ਹੁਣ ਆਪਾਂ ਦਿਖਾਉਂਦੇ ਤੁਹਾਨੂੰ ਮੋਟਰ ਚੱਲਦੀ। ਲਓ ਜੀ, ਹੁਣ ਮੋਟਰ।